ਅੱਜ ਸਮੇਂ ਦੀ ਇੱਕੋ ਹੀ ਮੰਗ, ਅੱਜ ਸਮੇਂ ਦੀ ਇੱਕੋ ਹੀ ਮੰਗ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਸਿੰਘ ਹੈ ਜੀ, ਜ਼ੋਨਲ ਮੀਤ ਪ੍ਰਧਾਨ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਜਿਹੜੀ ZPSC ਵੱਲੋਂ ਅੱਜ ਇਹ ਉਪਰਾਲਾ ਕੀਤਾ ਗਿਆ ਸੀ ਨਾ, ਕੀ ਕਾਰਨ ਸੀ?
ਇਹ ਕਾਨਫਰੰਸ ਹੈ ਜਿਹੜੀ, ਉਹ ਸਾਥੀ ਬੇਕਰ ਹੋਣਾਂ ਨੇ ਦੱਸਿਆ ਕਿ ਬੀੜ ਐਸ਼ਵਾਨ ਜਿਹੜਾ ਬੇਚਰਾਗ ਪਿੰਡ ਆ, ਜੀਂਦ ਰਿਆਸਤ ਦੇ ਰਾਜੇ ਦੀ ਉਹ ਜ਼ਮੀਨ ਆ, ਜਿਹੜਾ ਉਹਦਾ ਅੱਠਵਾਂ ਰਾਜਾ ਸੀਗਾ ਸਤਵੀਰ ਸਿੰਘ, ਉਹ ਮਰ ਚੁੱਕਿਆ ਤੇ ਅੱਗੇ ਉਹਦਾ ਕੋਈ ਵਾਰਸ ਨਹੀਂ ਹੈ ਤੇ ਉਸ ਜ਼ਮੀਨ ਦੇ ਵਿੱਚ ਉਸ ਲੋਕਾਂ ਦੇ ਵੱਲੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਕਾਨੂੰਨ ਦੇ ਮੁਤਾਬਕ ਉਹ ਜ਼ਮੀਨ ਆ ਹਾਲੇ ਤੱਕ ਬੇਜ਼ਮੀਨਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਤੀ ਤੇ ਉਹਨੂੰ ਬੇਚਰਾਗ ਦੇ ਨਾਮ ਦੇ ਉੱਤੇ ਜਿਹੜਾ ਉਸੇ ਤਰ੍ਹਾਂ ਪਿੰਡਾਂ ਦੇ ਜਿਹੜੇ ਆਲੇ ਦੁਆਲੇ ਦੇ ਧਨਾਢ ਲੋਕ ਨੇ ਉਹ ਵਾਹ ਰਹੇ ਨੇਗੇ। ਤੇ ਉਸ ਤੋਂ ਬਿਨਾਂ ਜਿਹੜੇ ਸੈਂਕੜੇ ਪਿੰਡ ਜਿਹੜੇ ਬੇਚਰਾਗ ਨੇ, ਉਹਨਾਂ ਦੇ ਨਾਮ ਦੇ ਥੱਲੇ ਇਹ ਜ਼ਮੀਨ ਆ ਜਿਹੜੀ ਉਹ ਦੱਬੀ ਹੋਈ ਹੈਗੀ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਇਹ ਮੰਗ ਵੀ ਕਰਦੀ ਆ ਤੇ ਇਹਦੇ ਲਈ ਸੰਘਰਸ਼ ਸ਼ੁਰੂ ਕੀਤਾ ਕਿ ਇਹ ਜ਼ਮੀਨ ਹੈ ਜਿਹੜੀ ਉਹ ਬੇਜ਼ਮੀਨੇ ਜਿਹੜੇ ਦਲਿਤ ਮਜ਼ਦੂਰ, ਜਿਹੜੇ ਬੇਜ਼ਮੀਨੇ ਕਿਸਾਨ ਨੇ, ਉਹਨਾਂ ਦੇ ਵਿੱਚ ਵੰਡੀ ਜਾਵੇ, ਜਿਹਦੀ ਸ਼ੁਰੂਆਤ ਪਿਛਲੀ 28 ਤਰੀਕ ਨੂੰ ਜਿਹੜਾ ਉੱਥੇ ਚਿਰਾਗ ਲਾ ਕੇ, ਕਿਉਂਕਿ ਪਿੰਡ ਬੇਚਰਾਗ ਆ, ਉਹਦੇ ਕੋਲ ਕੋਈ ਚਿਰਾਗ ਲਾਉਣ ਵਾਲਾ ਨਹੀਂ ਹੈਗਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰ ਉੱਥੇ ਗਏ ਕਿ ਅਸੀਂ ਇਸ ਪਿੰਡ ਦੇ ਵਿੱਚ ਚਿਰਾਗ ਲਾਉਂਦੇ ਆ, ਇਸ ਪਿੰਡ ਦੇ ਕੋਲ ਕੋਈ ਚਿਰਾਗ ਲਾਉਣ ਵਾਲਾ ਨਹੀਂ ਹੈ ਤੇ ਸਾਡੇ ਕੋਲ ਉਹ ਜ਼ਮੀਨ ਨਹੀਂ ਹੈ ਜਿਹਦੇ ਵਿੱਚ ਅਸੀਂ ਚਿਰਾਗ ਲਾ ਸਕੀਏ। ਤੇ ਉਹਦੀ ਸ਼ੁਰੂਆਤ ਹੈ ਜਿਹੜੀ ਉਹ 28 ਤਰੀਕ ਨੂੰ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਜ਼ਮੀਨ ਦੇ ਉੱਤੇ ਜਿਹੜਾ ਪੱਕਾ ਕਬਜ਼ਾ ਉਹ ਕੀਤਾ ਜਾਣਾ। ਉਸ ਦੇ ਸੰਦਰਭ ਦੇ ਵਿੱਚ ਇਹ ਇਲਾਕਾ ਪੱਧਰੀ ਜਿਹੜੀਆਂ ਕਾਨਫਰੰਸਾਂ ਨੇਗੀਆਂ ਉਹ ਰੱਖੀਆਂ ਹੋਈਆਂ ਨੇ। ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਅਲੱਗ-ਅਲੱਗ ਤਰੀਕਾਂ ਨੂੰ ਜਿਹੜੀਆਂ ਇਹ ਕਾਨਫਰੰਸਾਂ ਕਰਕੇ ਲੋਕਾਂ ਨੂੰ ਉਸ ਬੇਗਮਪੁਰੇ ਦੇ ਸੰਕਲਪ ਦੇ ਨਾਲ ਜਿਹੜਾ ਅਸੀਂ ਜੋੜਨਾ ਚਾਹੁੰਦੇ ਆ, ਤਾਂ ਕਿ ਸਾਡੇ ਲੋਕਾਂ ਦੀ ਜਿਹੜੀ ਮੁਕਤੀ ਆ, ਸਾਡੇ ਲੋਕਾਂ ਦਾ ਮਾਣ ਸਨਮਾਨ ਆ ਜਿਹੜਾ ਉਹ ਬਹਾਲ ਹੋ ਸਕੇ।
ਕੀ ਪ੍ਰਸ਼ਾਸਨ ਵੱਲੋਂ ਕੋਈ ਵਿਰੋਧ ਵੀ ਕੀਤਾ ਗਿਆ?
ਹਾਲੇ ਤੱਕ ਪ੍ਰਸ਼ਾਸਨ ਵੱਲੋਂ ਉਸ ਤਰ੍ਹਾਂ ਦਾ ਕੋਈ ਵੀ ਵਿਰੋਧ ਆ ਜਿਹੜਾ ਉਹ ਸਾਹਮਣੇ ਨਹੀਂ ਆਇਆ, ਪਰ ਉੱਥੋਂ ਦੇ ਜਿਹੜੇ ਧਨਾਢ ਲੋਕ ਨੇ, ਜਿਹੜੇ ਉਹ ਜ਼ਮੀਨ ਨੂੰ ਨਹੀਂ ਵੰਡਣ ਦੇਣਾ ਚਾਹੁੰਦੇ, ਜਿਹੜੇ ਸੈਂਕੜੇ ਹਜ਼ਾਰਾਂ ਕਿੱਲਿਆਂ ਦੇ ਟੱਕਾਂ ਦੇ ਉੱਤੇ ਕਬਜ਼ਾ ਕਰੀ ਬੈਠੇ ਆ, ਉਹਨਾਂ ਵੱਲੋਂ ਇਸ ਚੀਜ਼ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਆ ਕਿ ਇਹ ਲੋਕ ਜਿਹੜੇ ਸਾਡਾ ਗੋਹਾ ਕੂੜਾ ਕਰਦੇ ਹੁੰਦੇ ਸੀ ਜਾਂ ਸਾਡੇ ਪੁੱਛੇ ਬਿਨਾਂ ਪੈਰ ਨਹੀਂ ਸੀ ਕਿਤੇ ਧਰਦੇ, ਤਾਂ ਉਹ ਜ਼ਮੀਨ ਦੇ ਵਿੱਚ ਕਿਵੇਂ ਆ ਵੜੇ। ਤਾਂ ਉਹਨਾਂ ਨੇ ਕਿਸਾਨੀ ਦੇ ਇੱਕ ਸੈਕਸ਼ਨ ਨੂੰ ਜਿਹੜਾ ਉਹ ਇਹ ਕਹਿ ਕੇ ਜਿਹੜਾ ਉਕਸਾਉਣ ਦੀ ਕੋਸ਼ਿਸ਼ ਕੀਤੀ ਕਿ ਕਿਸਾਨਾਂ ਦੀਆਂ ਜ਼ਮੀਨਾਂ ਵੱਲ ਨੂੰ ਪੈ ਗਈ। ਤਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸਾਨੀ ਦੇ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਕਿਸਾਨੀ ਨੂੰ ਜ਼ਮੀਨ ਮਿਲੇ, ਕਿਉਂਕਿ ਛੋਟੀ ਕਿਸਾਨੀ ਵੀ ਹੈ ਜਿਹੜੀ ਉਹ ਅੱਜ ਕਰਜ਼ਾਈ ਹੋ ਰਹੀ ਹੈ ਤੇ ਉਹਨਾਂ ਦੀਆਂ ਜ਼ਮੀਨਾਂ ਨੂੰ ਕਾਰਪੋਰੇਟ ਜਿਹੜੇ ਲੋਕ ਨੇਗੇ ਉਹ ਲੁੱਟ ਰਹੇ ਆ। ਤਾਂ ਅਸੀਂ ਉਹਨਾਂ ਨੂੰ ਸੱਦਾ ਦਿੰਦੇ ਹਾਂ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਗਹਿਣੇ ਪਈਆਂ ਨੇ, ਵਿਕ ਚੁੱਕੀਆਂ ਨੇ, ਬੇਜ਼ਮੀਨੇ ਹੋ ਚੁੱਕੇ ਨੇ, ਉਹ ਕਿਸਾਨ ਆ ਕੇ ਅੱਜ ਮਜ਼ਦੂਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਤਾਂ ਕਿ ਜ਼ਮੀਨ ਦੀ ਦੁਬਾਰਾ ਵੰਡ ਕੀਤੀ ਜਾ ਸਕੇ। ਤੇ ਇਹੋ ਜਿਹੇ ਧਨਾੜਾਂ ਤੋਂ ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਇਹ ਉਹ ਲੋਕ ਨੇ, ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ ਤਾਂ ਇਹਨਾਂ ਲੋਕਾਂ ਦੀਆਂ ਟਰਾਲੀਆਂ ਨੇ ਜਿਹੜੀਆਂ ਅਡਾਨੀ ਦੇ ਸੈਲੋ ਦੇ ਵੱਲ ਜਾ ਰਹੀਆਂ ਤੀਆਂ। ਇਹ ਲੋਕ ਕਿਸਾਨੀ ਦੇ ਨਾਮ ਦੇ ਉੱਤੇ ਸਿਰਫ ਗੁੰਮਰਾਹ ਕਰ ਸਕਦੇ ਨੇ, ਪਰ ਅਸਲ ਦੇ ਵਿੱਚ ਇਹਨਾਂ ਦੀ ਅੱਖ ਵੀ ਜਿਹੜੀ ਛੋਟੀ ਕਿਸਾਨੀ ਦੀ ਜ਼ਮੀਨ ਦੇ ਉੱਤੇ ਆ ਕਿ ਅਸੀਂ ਇਹਨੂੰ ਕਿਵੇਂ ਲੁੱਟੀਏ। ਇਸ ਕਰਕੇ ਛੋਟੀ ਕਿਸਾਨੀ ਨੂੰ ਅਵੇਅਰ ਹੋਣਾ ਚਾਹੀਦਾ ਤੇ ਮਜ਼ਦੂਰਾਂ ਨੂੰ ਇਸ ਦੇ ਵਿੱਚ ਡਟ ਕੇ ਜਿਹੜਾ ਸਹਿਯੋਗ ਉਹ ਕਰਨਾ ਚਾਹੀਦਾ।
ਕੀ ਆਸਾਨੀ ਦੇ ਨਾਲ ਆਪਣੇ ਕਹਿ ਦਈਏ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜੋ ਕਬਜ਼ਾ ਲੈਣਾ ਚਾਹੁੰਦੀ ਹੈ, ਕੀ ਆਸਾਨੀ ਦੇ ਨਾਲ ਕਬਜ਼ਾ ਕਰ ਸਕਦੀ ਹੈ ਜੀ?
ਦੇਖੋ, ਇਹਦੇ 'ਚ ਅਸੀਂ ਇਹ ਹੈਗਾ ਕਿ ਕਬਜ਼ਾ, ਦੇਖੋ, ਜ਼ਮੀਨ ਦੀ ਲੜਾਈ ਆ ਜਿਹੜੀ, ਜਦੋਂ ਪਹਿਲਾਂ ਵੀ ਅਸੀਂ ਪੰਚਾਇਤੀ ਜ਼ਮੀਨ ਵਾਸਤੇ ਲੜੇ ਤਾਂ ਉਹਦੇ ਵਿੱਚ ਜਦੋਂ ਠੇਕੇ ਤੇ ਲੈ ਕੇ ਪੈਸਿਆਂ ਦੇ ਵਿੱਚ ਜ਼ਮੀਨ ਲੈਣੀ ਤੀ, ਉਦੋਂ ਵੀ ਸਾਡੇ ਲੋਕਾਂ ਨੂੰ ਪਰਚੇ, ਜੇਲ੍ਹਾਂ ਤੇ ਜਿਹੜਾ ਸਿਰ ਪੜਵਾਉਣੇ ਪਏ। ਇਸ ਕਰਕੇ ਜ਼ਮੀਨ ਦੀ ਲੜਾਈ ਕੋਈ ਸੌਖੀ ਨਹੀਂ, ਅਸੀਂ ਇਹਨੂੰ ਸੌਖੀ ਮੰਨ ਕੇ ਨਹੀਂ ਚੱਲ ਰਹੇ। ਉੱਥੇ ਜਿਸ ਤਰ੍ਹਾਂ ਦਾ ਵੀ ਮਾਹੌਲ ਹੋਊਗਾ, ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰਕੇ ਜਾਵਾਂਗੇ, ਪਰ ਹਰ ਹਾਲਤ ਦੇ ਵਿੱਚ ਉਹ ਜ਼ਮੀਨ ਹੈ ਜਿਹੜੀ ਸਾਡੇ ਮਜ਼ਦੂਰਾਂ ਦੇ ਵਿੱਚ ਅਸੀਂ ਬਣਾ ਕੇ ਰਹਾਂਗੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿੱਕਰ ਸਿੰਘ ਹਥੋਆ, ਜ਼ੋਨਲ ਵਿੱਤ ਸਕੱਤਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਅੱਜ ਦੀ ਜਿਹੜੀ ਇਹ ਕਾਨਫਰੰਸ ਕੀਤੀ ਗਈ ਹੈ, ਇਹਦਾ ਮੋਟਿਵ ਕੀ ਸੀ?
ਅੱਜ ਦੀ ਇਹ ਪ੍ਰੈਸ ਕਾਨਫਰੰਸ ਆ ਜਿਹੜੀ ਉਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਕੇ, ਜਿਹੜਾ ਕਿ 1972 ਦੇ ਵਿੱਚ ਬਣਾਇਆ ਗਿਆ ਸੀਗਾ, ਜਿਹਦੇ ਤਹਿਤ ਪੰਜਾਬ ਦੇ ਅੰਦਰ ਬੇਜ਼ਮੀਨੇ ਲੋਕਾਂ ਨੂੰ ਜਿਹੜੀ ਜ਼ਮੀਨ ਦੀ ਕਾਣੀ ਵੰਡ ਖਤਮ ਕਰਕੇ ਵਾਧੂ ਜ਼ਮੀਨ, ਵਾਫਰ ਜ਼ਮੀਨ ਆ ਜਿਹੜੀ ਲੋਕਾਂ ਦੇ ਵਿੱਚ ਵੰਡਣ ਵਾਸਤੇ ਕੀਤਾ ਗਿਆ ਸੀ, ਉਹ ਕਾਨੂੰਨ ਨੂੰ ਲਾਗੂ ਕਰਨ ਦੇ ਲਈ ਸ੍ਰੀ ਗੁਰੂ ਰਵਿਦਾਸ ਦੇਵ ਬੇਗਮਪੁਰੇ ਦੇ ਸੰਕਲਪ ਨੂੰ ਮੁੱਖ ਰੂਪ ਦੇ ਵਿੱਚ ਰੱਖਦੇ ਹੋਏ ਕੀਤੀ ਗਈ।
ਤੇ ਹੁਣ ਅੱਜ ਇੱਥੇ ਮਤਲਬ ਕਿਹੜੇ ਕਿਹੜੇ ਆਗੂ ਪਹੁੰਚੇ ਸਨ?
ਅੱਜ ਇੱਥੇ ਜ਼ੋਨਲ ਦੀ ਜਿਹੜੀ ਧਰਮਵੀਰ ਹਰੀਗੜ੍ਹ ਮੀਤ ਪ੍ਰਧਾਨ ਤੇ ਮੈਂ ਵਿੱਤ ਸਕੱਤਰ ਵੱਲੋਂ ਜਾਂ ਸ਼ਾਮਲ ਹੋਇਆ ਸੀ ਤੇ ਸਾਡੇ ਜਗਤਾਰ ਸਿੰਘ ਤੋਲੇਵਾਲ ਜ਼ੋਨਲ ਆਗੂ ਮੌਜੂਦ ਨੇ ਤੇ ਇਲਾਕੇ ਦੀ ਜਿਹੜੀ ਮਲੌਦ ਦੀ ਟੀਮ ਆ ਉਹ ਮੌਜੂਦ ਹੈ ਸਰ।
ਤੇ ਭਵਿੱਖ ਦੇ ਵਿੱਚ ਕਮੇਟੀ ਵੱਲੋਂ ਕਿਹੜੇ ਕਿਹੜੇ ਉਪਰਾਲੇ ਜਿਹੜੇ ਕੀਤੇ ਜਾਣਗੇ?
ਦੇਖੋ, ਇਹਦੇ 'ਚ ਮੁੱਖ ਰੂਪ ਦੇ ਵਿੱਚ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ, ਉਹ ਸੰਗਰੂਰ ਦੇ ਲਾਗੇ ਜਿਹੜਾ ਬੇਚਰਾਗ ਪਿੰਡ ਬੀੜ ਐਸਵਾਨ ਆ, ਉਸ ਨੂੰ ਪਿਛਲੀ ਬੀਤੀ 28 ਫਰਵਰੀ ਨੂੰ ਪੰਜਾਬ ਦੇ ਹਜ਼ਾਰਾਂ ਕਿਰਤੀ ਲੋਕਾਂ ਵੱਲੋਂ ਇਕੱਠੇ ਹੋ ਕੇ ਉਹ ਜ਼ਮੀਨ ਦੇ ਵਿੱਚ ਚਿਰਾਗ ਲਾ ਕੇ ਜਿਹੜਾ ਬੇਗਮਪੁਰੇ ਦਾ ਨਾਮ ਦਿੱਤਾ ਗਿਆ ਸੀ ਤੇ ਉਹ ਬੇਗਮਪੁਰੇ ਨੂੰ ਵਸਾਉਣ ਦੇ ਲਈ ਹੁਣ ਇਹ ਪ੍ਰੈਸ ਕਾਨਫਰੰਸਾਂ ਕਰਕੇ ਜਿਹੜੀ ਵਿਉਂਤਬੰਦੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਉਣ ਵਾਲੀ ਜਿਹੜੀ ਇਹ ਕਣਕ ਵੱਢਣ ਤੋਂ ਬਾਅਦ ਉਹ ਜ਼ਮੀਨ ਦੇ ਵਿੱਚ ਪੱਕਾ ਕਬਜ਼ਾ ਕੀਤਾ ਜਾਊਗਾ ਤੇ ਉੱਥੇ ਬੇਗਮਪੁਰੇ ਦੀ ਉਸਾਰੀ ਕੀਤੀ ਜਾਊ। ਤੇ ਉਹ ਉਸਾਰੀ ਕਰਨ ਦੇ ਲਈ ਮਲੌਦ ਦੇ ਅੱਜ ਵੱਖ-ਵੱਖ ਪਿੰਡਾਂ ਦੇ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਹਾਮੀ ਭਰੀ ਆ ਤੇ ਇਸ ਏਰੀਏ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਸ ਜ਼ਮੀਨ ਦੇ ਵਿੱਚ ਪੁੱਜਣਗੇ ਤੇ ਜਾ ਕੇ ਬੇਗਮਪੁਰੇ ਦਾ ਹਿੱਸਾ ਜਿਹੜਾ ਉਹ ਬਣ।
ਕੀ ਇਹਦਾ ਕੀ ਮੋਟਿਵ ਸੀ, ਕੀ ਮਤਲਬ ਸੀ?
ਇਹ ਜੀ ਅਸੀਂ ਜਿਹੜਾ ਜ਼ਮੀਨ ਦਾ ਸੰਘਰਸ਼ ਕਮੇਟੀ ਬਣੀ ਹੋਈ ਆ ਜੀ, ਉਹਦੇ ਮਸਲੇ ਤੇ, ਜ਼ਮੀਨਾਂ ਦੇ ਮਸਲੇ ਕਰਕੇ ਅਸੀਂ ਕਮੇਟੀ ਇਕੱਠੀ ਕਰੀ ਆ ਉਹਦੇ ਜੀ ਬਣਾਈ ਆ। ਇਹਦੇ ਕਰਕੇ ਵੀ ਅਸੀਂ ਇੱਥੇ ਆਏ ਹੋਏ ਆਂਗੇ ਵੀ ਜਿਹੜਾ ਸਾਨੂੰ ਅੱਜ ਹੁਣ ਪੰਚਾਇਤੀ ਜ਼ਮੀਨ ਸੇਖੇ ਦੇ ਵਿੱਚ ਸਾਨੂੰ ਮਿਲੀ ਆ, ਉਹਦੇ ਨਾਲ ਸਾਡਾ ਗੁਜ਼ਾਰਾ ਕੁਛ ਥੋੜ੍ਹਾ ਜਿਹਾ ਹੀ ਵੀ ਜਾਣੀ ਬਦਲਾਅ ਹੋਇਆ, ਜਿਵੇਂ ਅਸੀਂ ਵੱਟਾਂ ਤੇ ਕੱਖਾਂ ਨੂੰ ਜਾਣੋਂ ਹਟ ਗਏ। ਤੇ ਹੁਣ ਇਹ ਤੋਂ ਬਾਅਦ ਵੀ ਜਿਹੜੇ ਆਪਣੇ ਪਈ ਆ ਜ਼ਮੀਨ ਬੇਚਰਾਗ ਤੀ, ਜਿੱਥੇ ਅਸੀਂ ਚਿਰਾਗ ਲਾ ਕੇ ਆਏ ਜੀ, ਵੀ ਹੁਣ ਉਹ ਵੰਡਣੀਆਂ ਨੇ ਜੀ ਅਸੀਂ ਜ਼ਮੀਨਾਂ। ਤੇ ਹੋਰ ਜਿਹੜੇ ਆਪਣੇ ਲਵੇ ਲਾਉਣੇ ਦੱਸਦੇ ਨੇਗੇ ਸਾਰੇ, ਜਿੱਥੇ ਜਿੱਥੇ ਵੀ ਜ਼ਮੀਨ ਪਈ ਹੈਗੀ, ਵੀ ਅਸੀਂ ਜੀ ਉਹਦੀ ਵੰਡ ਕਰਨੀ ਆ ਜ਼ਮੀਨ ਦੀ। ਕਿਉਂ ਸਾਡੇ ਬੱਚਿਆਂ ਨੂੰ ਬਹੁਤ ਔਖਾ ਗਾ, ਨਾ ਜੀ ਕਿਤੇ ਸਾਡੇ ਡੰਗਰ ਬੰਨ੍ਹਣ ਨੂੰ ਥਾਂ ਨੇ ਚੱਜ ਦੇ ਘਰਾਂ ਦੇ ਵਿੱਚ, ਨਾ ਸਾਡੇ ਨੀਰਾ ਪਾਉਣ ਨੂੰ ਥਾਂ ਨੇ। ਅਸੀਂ 2-2 ਹਜ਼ਾਰ ਰੁਪਈਆ ਜੋ ਹੁਣ ਆਹ ਤੂੜੀ ਪਾਉਣ ਨੂੰ ਕੁੱਪ ਬੰਨ੍ਹ ਲਏ ਜੀ, ਸਾਰੀਆਂ ਸਾਡੇ ਖਰਾਬ ਹੋ ਗਏ, ਡੰਗਰਾਂ ਦਾ ਕੋਈ ਹੱਲ ਨਹੀਂ ਹੈਗਾ। ਅਸੀਂ ਜ਼ਮੀਨਾਂ ਦੇ ਵਿੱਚ ਜਾਵਾਂਗੇ ਤੇ ਵੰਡ ਕਰਾਂਗੇ, ਸਾਡਾ ਕੁਛ ਗੁਜ਼ਾਰਾ ਹੋਊਗਾ। ਹੁਣ ਅਸੀਂ ਭਾਈ ਆਪਣੇ ਜੋ ਸਾਡੇ ਵੀਰ ਨੇ ਇਹ ਜਗਤਾਰ ਸਿੰਘ ਤੋਲੇਵਾਲ, ਬਾਕੀ ਸਾਡੇ ਬਿਕਰਮਜੀਤ, ਇਹ ਆਏ ਨੇ ਥੋਆ ਤੋਂ, ਇਹਨਾਂ ਨੇ ਸਾਨੂੰ ਜੀ ਤੁਰਨਾ ਸਿਖਾਇਆ, ਮੋਢੇ ਨਾਲ ਮੋਢਾ ਲਾ ਕੇ ਸਾਡੀ ਉਂਗਲੀ ਫੜੀ, ਸਾਨੂੰ ਇਸ ਰਸਤੇ ਤੇ ਲਾਇਆ। ਅਸੀਂ ਇਹਨਾਂ ਦੇ ਨਾਲ ਜੁੜ ਕੇ ਰਹਾਂਗੇ ਜੀ, ਜੁੜੇ ਰਹਾਂਗੇ। ਜੋ ਸਾਡੀ ਸੁੱਤੀ ਹੋਈ ਜਨਤਾ ਤੀ, ਇਹਨਾਂ ਨੇ ਸਾਨੂੰ ਜਗਾਇਆ ਤੇ ਅਸੀਂ ਜਾਗਦੇ ਹੀ ਰਵਾਂਗੇ।